ਦੱਸੀ ਵਾਲੀਆਂ ਭਕਾਈਆਂ ਨੇ ਕਰਾਈ, 9000 ਦੀ ਆਖੀ ਆਪਾਂ ਨੂੰ।
ਫਿਰ ਉਹਨੇ ਕਰ ਦੇਣ ਲੈਣ ਵਾਲੀ।
ਕੀ ਪਤਾ ਉਹ ਵੀ ਦੱਸਣ ਕੋਈ ਸਾਈ ਦੀ।
ਫਿਰ ਮੈਂ ਤਾਂ ਨਹੀਂ ਕਿਹਾ, ਉਹਨਾਂ ਨੇ ਕਿਹਾ।
ਉਹਨਾਂ ਨੇ ਤਾਂ ਭਲਾ ਉਹਦਾ ਆਖਣਗੇ ਤਿੰਨ ਦੀ ਆ, ਜਿੰਨੇ ਦੀ ਚੀਜ਼ ਉਹਨੇ ਦੀ ਮੁੱਕਣੀ ਹੈ ਕਿ ਨਹੀਂ।
ਤੂੰ ਸੱਤ ਹੀ ਹੋਰ ਲੈ ਲੈ 200।
2-400 ਨਾਲ ਥੋੜੀ ਹੈ। ਲੈ ਆਹ ਦੇਣੀ ਨਹੀਂ ਵੀਰੇ।
ਛੀ ਇਹਨੇ ਲਾਇਆ, ਦੇਣੀ ਨਹੀਂ।
ਹਾਂ ਪੱਕ ਅਰੇ ਯਾਰ
ਖੜੀ ਖੜੀ ਬਣ ਜੂ ਤਾਂ ਮਹੀਨੇ 2 ਮਹੀਨੇ ਤਿਆਰ।
ਲੈ ਆਹ ਵੇਖੋ
ਕਿੱਥੋਂ ਹੀ ਆ ਗਏ?
ਇਹ ਚ।
ਇਹਦਾ ਕੀ ਹੋਇਆ ਤਾਂ ਹੋ ਜੂਗਾ।
ਹਾਂ, ਇਹ ਤਾਂ ਆਪਦਾ ਜਦੋਂ ਵੇਖ ਲਾ ਪੱਟ
ਟੁੱਟਿਆ ਨਾ ਹੋਵੇ ਯਾਰ, ਲਾਉਂਦੀ ਆ, ਟੁੱਟਿਆ ਨਹੀਂ ਹੋਵੇ।
ਬਾਈ ਯਾਰ ਲਾਉਂਦੀ ਆ ਹੁਣ ਇਹਦੇ ਚ ਕਿਹੜਾ।
ਖੜ ਜਾ ਆਪਣੀ, ਮੈਂ ਦੇਖ ਲਾਂ ਚੈਕਿੰਗ ਕਰਕੇ।
ਹਾਂ, ਦੇਖ ਲਾ ਹੁਣ ਇਹਦੇ ਚ ਮਾੜਾ ਮੋਟਾ ਪੀੜ ਤੇ ਲੱਗਦੀ ਆ, ਆਪਣੇ ਚ ਲੱਗ ਜੇ ਤਾਂ ਲਾਉਂਦੀ ਯਾਰ ਡਾਲੇ ਚ
ਓਏ ਕੋਈ ਨਹੀਂ, ਉਹਨੂੰ ਨਹੀਂ ਪਤਾ ਵਿਚਾਰੇ ਅਣਜਾਣ ਨੂੰ, ਆਪਾਂ ਤਾਂ ਪੱਕੇ ਆ।
ਜਮਾਂ ਚ ਮਾੜੀ ਮੋਟੀ ਹੁੰਦੀ ਫਿਰ ਤਾਂ ਪਤਾ ਦਿੰਦੇ। ਬਾ ਮਰੋੜੀ ਜੀ ਆ ਗਈ ਇੱਥੇ ਇੱਥੇ ਜੀ।
ਠੀਕ ਹੈ, ਪਾਣੀ ਪਾ ਦੂਗਾ 2 ਦਿਨ ਠੰਡਾ, ਪੱਟੀ ਬੰਨ ਕੇ।
ਉਹ ਪਤਲਾ ਦੂਜੀ
ਖਰਚਾ ਯਾਰ,
ਜਮਾਂ ਸਾਰੇ ਪੱਖੋਂ ਸਹੀ ਹੈ।
ਖਰਚਾ ਵੀ ਖੜੀ ਥਣ ਥਣ ਵੀ ਉਹਨਾਂ ਨੂੰ ਕੀ ਪਤਾ ਜਾਣਾ ਨੂੰ ਕਿਤੇ ਜੁੜਤ ਹੁਣ ਦੋ ਦੋ ਥਣ।
ਹੋਰ ਕੋਈ ਨਾ ਵੀਡੀਓ ਵੀ ਫੇਚਰ ਪੱਲੇ ਹੋਵੇ
ਠੀਕ ਆ, ਚੀਜ਼ ਤੇ ਅਗਲਾ ਪੈਸੇ ਲਾਉਂਦਾ ਤਾਂ ਵਧੀਆ ਹੀ ਲਊਗਾ ਜੀ। ਖੀਰੀ ਮੇਮਣੀ ਹੈ, ਆਹੀ ਪੁੱਛਾਂ। ਓਏ ਇਹਦੇ ਦੱਸ ਕਿੰਨੇ ਰੁਪਈਏ ਨੇ?
ਯਾਰ। ਇਹਦਾ ਜਿੰਨੇ ਲੈਣੇ ਉਹਨੇ ਦੱਸੀ ਵਾਲੀਆਂ ਪਕਾਈਆਂ ਨੇ ਕਰਾਈ, 9000 ਦੀ ਆਖੀ ਆਪਾਂ ਨੂੰ।
ਫਿਰ ਉਹ ਤਾਂ ਬਹੁਤ ਥੱਲੇ ਫਿਰਦਾ ਹੈ।
ਆ ਇਹਨਾਂ ਨੂੰ ਮੈਂ ਦੱਸਤੀ ਗੱਲ ਸਾਰੀ ਫਿਰ।
ਇਹਨਾਂ ਦਾ ਭਾਈ ਦਾ ਤੀ ਖੜਾਈ ਮੈਂ ਮਸਾਂ ਬ੍ਰੇਕ ਲਾ ਕੇ।
ਬਹੁਤ ਯਾਰ ਚੀਜ਼ ਤੇ ਫਿਰ ਰਾਜੂ ਜੀ, ਚੀਜ਼ ਤੇ ਮਿਲੂਗੀ ਭਕਾਈ ਨਾਲ ਹੀ ਮਿਲੂਗੀ।
ਮੈਂ ਯਾਰ ਅਗਲੇ ਨਾਲ ਭਕਾਈ ਕਰਦਾ, ਮੁੱਲ ਤਾਂ ਲਾ। ਤੂੰ ਕੋਈ ਗੱਲ ਕਰ ਦੇਣ ਲੈਣ ਵਾਲੀ।
ਕੀ ਪਤਾ ਉਹ ਵੀ ਦੱਸਣ ਕੋਈ ਸਾਈ ਸੂਈ ਕਰਕੇ ਗੱਲ ਕਰ।
ਉਹ ਤਾਂ ਕਹਿੰਦੇ 4500 ਤੋਂ ਉੱਤੇ ਅਸੀਂ ਲੈ ਨਹੀਂ ਸਕਦੇ।
ਚੱਲ ਫੇਰ
ਮੈਂ ਦੱਸਤੀ ਉਹਨਾਂ ਦੀ ਤਾਂ ਤੈਨੂੰ ਜਿਹੜੀ ਮੈਨੂੰ ਗੱਲ ਕਹੀ ਹੈ। ਤੂੰ ਮੈਨੂੰ ਦੱਸ ਵੀ ਕੈ ਰੁਪਈਆਂ ਦੀ ਦੇਣੀ ਹੈ ਜਾਇਜ਼।
ਬਾਹਲੇ ਉੱਚ, ਹਾਂ ਬਾਹਲੇ ਉੱਚ ਲੱਗ ਗਏ ਪੈਸੇ ਰਾਜੂ। ਪੱਠ ਵੀ ਵੇਖ ਵੀਰੇ ਯਾਰ।
ਯਾਰ ਕਿਸੇ ਦਾ ਕੀ ਹੈ, ਕੁਛ ਲਾਵੇ ਅਗਲੇ ਦੀ ਮਰਜ਼ੀ। ਉਹ ਅਗਲੇ ਨੇ ਆਪਦਾ ਪੁਗਦਾ ਲਾਤਾ ਹੋਊ
ਬੋਲ ਬੋਲ ਬੋਲ, ਕੀ ਹੋਇਆ? ਹਾਂ।
ਹੈ।
ਨਹੀਂ ਕੋਈ ਨਹੀਂ ਫਿਰ।
ਫਿਰ ਤੂੰ ਵੀ ਕੋਈ ਪਤਾ ਤਾਂ ਲੱਗੇ।
ਨਹੀਂ ਨਹੀਂ ਨਹੀਂ। ਉਹ ਯਾਰ ਮੈਂ ਤਾਂ 9 ਦੀ ਆਖੀ ਆ ਰਾਜੂ ਯਾਰ,
ਨੌ ਤਾਂ ਮੰਗੀ ਜਾਂਦੇ।
ਤੇ ਲੈ ਹੁਣ 4500 ਦੀ ਆ ਪੱਠ ਯਾਰ ਵੀਰੇ।
ਫਿਰ ਮੈਂ ਤਾਂ ਨਹੀਂ ਕਿਹਾ, ਉਹਨਾਂ ਨੇ ਕਿਹਾ।
ਉਹਨਾਂ ਨੇ ਤਾਂ ਭਲਾ ਉਹਦਾ ਆਖਣਗੇ ਤਿੰਨ ਦੀ ਆ, ਜਿੰਨੇ ਦੀ ਚੀਜ਼ ਉਹਨੇ ਦੀ ਮੁੱਕਣੀ ਹੈ ਕਿ ਨਹੀਂ।
ਚੱਲ ਜਾ ਜਾ ਲਾ ਲਓ ਯਾਰ।
ਹਾਂ
ਫਿਰ ਤੂੰ ਵੀ ਦੱਸ ਵੀ ਇਹਦੇ ਦੇਣੀ ਹੈ
200 ਘੱਟ। ਹਾਂ ਚੱਲ ਮੈਂ ਆਖ ਤਾਂ ਲੈ 9 ਦੀ ਲੈ ਜਾ।
ਕਿੰਨੇ ਦੀ?
200 ਘੱਟ 9 ਦੀ।
ਤੂੰ ਸੱਤ ਹੀ ਹੋਰ ਲੈ ਲੈ 200।
ਤੇ 2-400 ਨਾਲ ਥੋੜੀ ਯਾਰ ਬਾਈ ਯਾਰ ਜਿੰਨੇ ਦੀ ਚੀਜ਼
ਚੱਲ ਤੂੰ ਰਾਜੂ ਮੁਕਾ ਦੇ ਯਾਰ।
ਪੰਜ ਦੀ ਦਿੰਨਾ, ਫਿਰ ਹੋਰ ਕਸਰ ਰਹੀ।
ਨਹੀਂ ਦੇਣੀ। ਨਹੀਂ ਨਹੀਂ
5.5 ਦੀ ਦਿੰਨਾ।
ਨਾ ਨਾ ਨਾ
ਕਿਉਂ ਬਈ ਛੱਡ ਦਈਏ ਫਿਰ?
ਬਾਈ, ਪੱਠ ਏਡੀ ਚੰਗੀ ਕਿਵੇਂ ਮਿਲ ਜੂ ਯਾਰ? ਪੂਛੜ ਪਾਛੜ ਵੇ, ਵੇਲ ਵੂਲ ਦੀ ਲੰਮੀ ਆ ਵੀਰੇ ਯਾਰ।
ਉਹ ਦੇ ਦੇ ਯਾਰ ਸੌਦਾ ਯਾਰ, ਦੇ ਦੇ ਬਾਈ।
ਦੇਸੀ ਲੈ ਆਊਗਾ ਯਾਰ।
5.5 ਲਾਤਾ ਥੋੜਾ ਹੈ।
ਤੇ ਤੂੰ ਕੀ ਬਾਬੂ ਕੀ ਕਹਿੰਦਾ?
ਐ ਜੱਗੇ ਕਰਾ। ਜੱਗੀ ਆ ਯਾਰ ਵਿੱਚ।
ਕੀ ਕਹਿੰਦਾ ਤੂੰ? 9000। ਤੂੰ ਕੀ ਕਹਿੰਦਾ? 9000 ਦੀ ਯਾਰ ਜੇ ਲੈ ਕੇ ਜਾਣੀ ਹੈ ਵੀਰੇ, ਉਹ ਪੁੱਛ ਲੈ 8.5 ਦੀ ਰਾਜੂ।
ਇਹਦੇ 9050 ਹਾਂ।
ਤੂੰ 5.5 ਕਿਹਾ? ਬਾਤ ਵੀ ਚੰਗੀ ਆ।
6 ਦੀ ਕਰੀਏ।
ਨਹੀਂ ਨਹੀਂ ਨਹੀਂ
ਜਾਂ 6 ਦੀ ਹੋ ਗਈ ਦਵਾ।
ਉਹ ਨਹੀਂ ਬਾਈ ਯਾਰ, ਉਹ ਨਹੀਂ ਯਾਰ, ਉਹ ਪੈਸੇ ਲੱਗੇ ਆ ਯਾਰ, ਸਿਵਣਾ ਤਾਂ ਨਹੀਂ ਚੀਜ਼ ਹੈਗੀ ਬਾਈ।
ਜਾਂ ਹੋ ਗਈ ਛੇ ਦੀ ਫੜ। ਓਏ ਛੱਡ ਦੇ ਹੁਣ, ਕੀ ਸਿਵਣਾ ਲਾਇਆ ਤੂੰ ਇੱਥੇ। ਜਾਂ ਹੋ ਗਈ, ਜਾਂ ਫੜ।
ਲੈ ਸਿਵਣੇ ਨੂੰ ਕੀ ਚੀਜ਼ ਤੇ ਹੈਗੀ ਨਾ ਚੰਗੀ ਬਾਈ।
ਰੁਪਈਏ ਦਿਓ।
ਦੇ ਰੁਪਈਆ ਮੁੰਡਾ ਲਿਆ।
ਹਾਂ ਨਹੀਂ ਹੋਣੀ ਨਹੀਂ ਬਾਈ ਯਾਰ,
ਕਿਉਂ?
ਇੱਜ਼ਤ ਕਰਨੀ ਆ ਬੰਦਿਆਂ ਦੀ ਨਹੀਂ ਬਸ।
ਉਹ ਪੱਟ ਚੰਗੀ ਆ ਵੀਰੇ।
ਰੁਪਈਆ ਕੱਢ ਬਾਈ, ਰੁਪਈਏ ਹੁਣ ਪੈਸੇ ਕੱਢ ਯਾਰ, ਹੋ ਗਿਆ, ਮਾਰੀ ਜਾਂਦਾ।
ਸੌਦਾ ਤਾਂ ਹੋ ਜੂਗਾ, ਹੋਏ ਨਾਲ ਹੀ ਹੋਊਗਾ ਨਾ।
ਉਹ ਮੇਰਾ ਭਰਾ ਖੜਾ, ਮੈਂ ਚੱਲ ਇੱਜ਼ਤ ਕਰਦਾ।
ਕਿਵੇਂ ਬਾਜਵਾ ਪਰੇ ਭੱਜ ਗਿਆ
ਇਕੱਠੇ ਰਹੇ ਆ ਅਸੀਂ ਪਾਕਿਸਤਾਨ ਦੋਨੇ ਕਿ ਨਹੀਂ?
ਤੇ ਤੂੰ ਤੇਰੇ ਬਿਨਾਂ ਕਿੱਥੇ ਤੇ
ਆਪਣੇ ਵਡੇਰੂ ਰਹੇ ਨੇ।
ਚੱਲ ਆਪਾਂ ਵੀ ਹੋਵਾਂਗੇ।
ਤੂੰ ਤਾਂ ਉਦੋਂ ਢਿੱਡ 'ਚ ਤੀ। ਹੋਰ ਕਿਹੜੇ ਰਹੇ ਆਪਾਂ, ਐਵੇਂ ਝੂਠ ਬੋਲੀਏ,
ਕਿਵੇਂ ਬਾਜਵਾ?
ਭੈਣ ਚੋਦ ਟੇਢੇ ਵਾਲੇ ਹੁੰਦੇ 12,000।
ਢਿੱਡ 'ਚ ਹੋਵਾਂਗੇ ਆਪਾਂ ਤਾਂ।
ਮੈਂ ਵਡੇਰੇ ਤਾਂ ਰਹੇ ਆਪ।
ਵਡੇਰੇ ਰਹੇ ਨੇ ਆਪਣੇ।
ਹਾਂ।
ਕੋਈ ਨਹੀਂ, ਉਹ ਤਾਂ ਕਰਵਾ ਦਿਆਂਗੇ, ਸੌਦਾ ਕਰ ਲਓ ਗੂਗਲ ਪੇ
ਲਓ ਜੀ।
ਓਏ ਪੱਟ ਦੇ ਦਿਓ ਭਰਾਵਾ।
ਕਰਦਾ ਕੋਈ 8.5 ਦੀ ਰਾਜੂ ਲੈ ਜਾਓ ਪੱਟ ਵੀਰੇ, ਜੇ ਲੈ ਹਾਂ ਦੇਣੀ ਨਹੀਂ ਵੀਰੇ।
ਹੋਰ ਕਾਸਰ ਕੀ ਰਹਿ ਗਈ? ਛੀ ਨੇ ਲਾਇਆ, ਦੇਣੀ ਨਹੀਂ।
ਹਾਂ ਪੱਕੇ ਪੈ ਉਹ ਮੈਂ ਆਈ, ਉਹ ਗਰੀਬ ਕਿੱਧਰੋਂ ਆ ਭੈ ਜੋ ਸਿਵਣੇ ਦੀਆਂ ਤਾਂ ਨੱਤੀਆਂ ਪਾਈ ਫਿਰਦਾ ਯਾਰ।
ਸੌ ਖਾ ਲਈ ਤੈਂ। ਉਹ ਗਰੀਬ ਆਦਮੀ ਪਹਿਲੀ ਵਾਰ ਵਿਚਾਰਾ। ਉਹ ਊਂ ਨਾ ਲਟਾ ਦੀ, ਊਂ ਨਾ ਲਟਾ ਦੀ ਕਿਸੇ ਨੂੰ, ਕਿਤੇ ਮੁੰਡੇ ਦੇ ਕੰਨ ਵਢਾ ਦੇ।
ਹਾਂ ਉਹ ਵੇ
ਵਢਾ ਦੇ।
ਪਤਾ ਬਣਾਉਟੂ ਨੇ ਕਿ ਸੋਨੇ ਦੀਆਂ ਨੇ, ਬੌਲੀਆਂ ਗੱਲਾਂ ਨਹੀਂ ਕਰਿਆ ਕਰਦੇ।
ਕੰਮ ਤੂੰ ਵਾਜੀ ਆ, ਵਾਜੀ ਆ ਕੰਮ।
ਉਹ ਬੰਦੇ ਯਾਰ
ਤੂੰ ਦੱਸ ਕੀ ਉੱਤੇ ਝੋਲ ਫਰੇ ਕੇ ਆਇਆ ਤੀ ਸੋਨੇ ਦਾ।
ਹੁਣ ਤਲੀ ਤੇ ਧਰੀ ਬਾਈ, ਤਲੀ ਤੇ ਧਰੀ ਬਾਈ, ਪੈਸੇ
ਮੈਂ ਤੇਰੀ ਤਲੇ ਧਰ ਦੂਗਾ, ਕੋਈ ਨਹੀਂ।
ਇਹ ਆ ਲਓ ਜੀ, ਪੂਰੇ ਪੂਰੇ ਛੀ ਦੀ
ਧਰੀ। ਕਹਿ ਦੇ, ਕਹਿ ਤੂੰ
ਨਹੀਂ ਨਹੀਂ ਨਹੀਂ
ਉਹ ਨਹੀਂ ਯਾਰ ਬਾਈ,
ਮਾੜੀ ਹੋਰ ਕਹਿ ਦੇ, ਮਾੜੀ ਜੀ ਕਹਿ ਦੇ।
ਨਹੀਂ, ਕਰ ਕਰ ਮਾੜਾ ਥੋੜਾ ਥੋੜਾ ਜਿਹਾ ਬਾਈ ਨੇ।
ਜਾਂ 6.5 ਦੀ ਹੋ ਗਈ।
ਸਾਢੇ ਛੇ ਦੀ।
ਉਹ ਨਹੀਂ ਨਹੀਂ
ਚੱਲ ਚੱਲ ਪਰੇ।
ਥੋੜਾ।
ਬਸ 6.5 ਦੀ,
ਜਾ ਲੈ ਜਾ ਯਾਰ, ਉਹ ਲੈ ਜਾ ਯਾਰ, ਕਾਟੀ ਉਹ ਪੰਚਾਇਤ ਦੀ
ਉਹ ਨਹੀਂ
6.5 ਦੀ ਬਾਪੂ ਦੀ ਮਾਂ ਪੰਚਾਇਤ, ਪੰਚਾਇਤ ਦੀ ਮੰਨੋ,
ਜੋ ਹੋ ਜਾ ਪਰੇ ਓਏ। ਬੋਲਿਆ ਜਾਨ ਨਾ ਕੱਢੀ ਮੂੰਹ ਚੋਂ। ਕੱਢ ਮੁੰਡਾ 500 ਓਏ।
ਪੰਚਾਇਤ ਦੀ ਮੰਨੋ।
ਖੋਲ ਮੋਬਾਈਲ ਜਾ ਤਾਂ ਪੈਸੇ ਪਾਉਣੇ ਪਵਾ ਲਾ।
ਮੈਂ ਉੱਥੇ ਤੱਕ ਵਗਿਆ ਜਾਣਾ ਤੇ ਹੌਲੀ ਹੌਲੀ ਬ੍ਰੇਕ ਲਾ ਲਾ ਇਹਨੂੰ ਟਕਿਆਰੇ ਤੇ।
ਹੋਰ ਕੀ ਆ, ਹੋਰ ਕੀ ਆ।
ਪਾਪਾ ਅੱਗੇ ਪੰਗੇ ਤੇਰੇ ਅਸੀਂ ਵੀ ਲੈਣੇ ਸੌਦੇ, ਪਰ ਅਸੀਂ ਨਿਕਲ ਨਹੀਂ ਦਿੰਦੇ ਜਾਨਵਰ ਕੇ ਸਾਡੇ ਹੱਥ ਚ ਆ ਜੇ ਸੀ ਫੇਰ ਨਹੀਂ ਭੱਜਣ ਦਿੰਦੇ, ਪਰ ਜਿਵੇਂ ਮਰਜ਼ੀ ਕਰ ਲੈ।
ਤੈਨੂੰ ਵੀ ਨਹੀਂ ਹਿੱਲਣ ਦੇਣਾ। ਉਹ ਠੀਕ ਹੈ ਜੀ। ਫਿਰ ਐ ਉਹ ਵੀ ਪੁੱਛਣਾ ਪੈਂਦਾ,
ਥੋੜਾ ਕਰ ਕਰਾ ਕੇ
ਓਏ ਮੋਬਾਈਲ ਖੋਲ ਆ ਤੇ ਗੂਗਲ ਪੇ ਕਰਾ।
ਉਹ ਅਣਜਾਣ ਹੈ।
5-700 ਤੱਕ ਦਾ ਕਰ ਕੋਈ ਨਾ ਨੂੰ ਪੂਰੀ ਲੱਗ ਨਾ ਲੱਗੇ।
ਨਹੀਂ ਧੱਕਿਆ ਨਹੀਂ ਲਾਉਂਦਾ, ਲੋਕ ਗਲਤ ਕਰਦੇ ਨੇ ਗੱਲਾਂ ਕਮੈਂਟਾਂ 'ਚ।
ਓਏ ਪਾਉਣੇ ਆ ਖਾਤੇ ਯਾਰ, ਪੈਸੇ ਪਵਾ ਲੈ ਖਾਤੇ।
ਕੋਈ ਜਾਣਾ 500 ਦਾ ਕਿਲੋ ਕੁਛ ਨਹੀਂ ਹੁੰਦਾ ਗਾ, ਸੌਦਾ ਹੋਇਆ ਹੋਇਆ।
ਹਾਂ, ਉਹ ਤਾਂ ਦੇਣੀ ਸੀ ਆਪਾਂ ਨੇ, ਉੱਥੇ ਤੱਕ ਤਾਂ ਲੈ ਹੀ ਲੈਣੀ ਸੀ।
ਠੀਕ ਆ।
ਓਏ ਬੱਪੂ ਕਿੱਧਰ ਹੈ? ਕਿਹੜੀ
ਉਹ ਲੈ ਲਾ ਪੈਸੇ, ਨਹੀਂ ਤੇ ਰਾਜੂ ਦੇ ਮੋਬਾਈਲ ਤੇ ਪਾਉਣ ਲੱਗਾ।
ਮੇਰੇ ਤਾਂ ਨੰਬਰ ਹੀ ਨਹੀਂ ਗਏ।
ਲੈ ਰੱਖਿਆ ਕਰ, ਗਏ ਪੜਾ ਦਿਆ ਕਰ ਬੈਲ ਕੇ ਪੈ ਜਾਣ ਪੈਸੇ।
ਕਾਹਦੇ ਵਾਲਾ? ਮੈਨੂੰ ਤਾਂ ਮੋਬਾਈਲ ਨਹੀਂ ਚਲਾਉਣਾ ਆਉਂਦਾ, ਗੱਲਾਂ ਕਿਹੜੀਆਂ ਕਰਦਾ ਤੂੰ? ਸੁਣਨ ਵਾਲਾ ਮੈਂ ਤਾਂ ਦੱਬ ਕੇ।
ਭੋਲਾ ਬੰਦਾ
ਉਹ ਕਿੱਧਰ ਗਿਆ?
ਆ ਇੱਧਰ ਗਿਆ ਮੈਂ ਨੰਬਰ।
ਤੂੰ ਨਾ ਭੱਜ ਕੇ ਤੇ ਪੈ ਲੈ ਕੇ ਸਾਈ ਜੀ ਮੁੜ ਕੇ ਭੱਜ।
ਨਹੀਂ ਨਹੀਂ, ਆ ਗੱਡੀ ਖੜੀ ਹੈ, ਆਪਦੀ ਗੱਡੀ ਖੜੀ ਹੈ, ਆਪਦੀ ਗੱਡੀ ਖੜੀ ਹੈ ਲੈਣ ਤੇਰਾ ਐ ਨਹੀਂ ਜਾਂਦਾ।
ਨਹੀਂ ਭਾਜਦਾ, ਪੱਟ ਲੈ ਜਾਂਗੇ ਅਸੀਂ ਤੇ ਭਾਜੇ ਪਰ ਪੱਟ ਸਾਨੂੰ 4500। ਭੱਜ ਗਿਆ।
ਘਰ ਲਿਆ ਰਾਇ ਕਰਨ ਗਿਆ ਉਹ ਫੋਨ ਤੇ ਕੋਈ ਜੱਬ ਖਾਨੇ।
ਪੱਟ
ਬਾਈ ਐ ਕਰ, ਆ ਜਾਓ ਛੋਟੇ ਭਾਈ।
ਯੋ
ਉਹ ਤੇਰੀ ਲਿਖਾਈ ਤੇਰੇ ਨਾਲ, ਉਹਨਾਂ ਦੀ ਉਹਨਾਂ ਦੇ ਨਾਲ।
ਆਪਦਾ ਬਈ ਵੇਚ ਦੇ ਦਿਓ ਉਹਨੂੰ।
ਹਾਂ, ਜੋ ਮਾਨਤਾ ਨੇ ਬਸ।
ਆਇਆ ਉਧਰ ਸਰ ਜੇ ਤਾਂ।
ਮੇਮਰੀ ਚ ਵੱਧ 200 ਰੁਪਏ ਲੈਣਾ, ਵੱਧ ਨਹੀਂ ਲੈਂਦਾ ਮੈਂ। ਨਾ ਨਾ ਨਾ।
ਬੱਕਰੀ ਮੈਂ ਬੱਬਣੀ।